ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਚੀਕਣੇ ਅਮਨ ਜੀ, ਜੋ ਕਬੱਡੀ ਵਿੱਚ ਬਹੁਤ ਬੜੇ ਬੜੇ ਨਾਮ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਮਾਤਾ ਜੀ ਹੈ ਔਰ ਦਾਦੀ ਹੈ ਔਰ ਪਿਤਾ ਜੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਸਾਡੇ ਚੰਗਰ ਖੇਤਰ ਦੇ ਵਾਸਤੇ ਬੜੀ ਮਾਣ ਦੀ ਗੱਲ ਹੈ। ਗੁਰਮੁਖ ਪਿਆਰਿਓ, ਸਾਰੀ ਸੰਗਤ ਲਾਈਕ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਹੋਰ ਵੀ ਬੱਚਿਆਂ ਨੂੰ ਮੈਸੇਜ ਜਾਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੋਈ ਸਮਾਂ ਇੱਦਾਂ ਦਾ ਬਣਿਆ, ਇਸ ਪਰਿਵਾਰ ਨਾਲ ਮਿਲਣ ਦਾ ਮਹਾਰਾਜ ਨੇ ਕੋਈ ਸਮੇਂ ਐਸੀ ਬਖਸ਼ਿਸ਼ ਕੀਤੀ ਮਹਾਰਾਜ ਜੀ ਦੀ, ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਚੰਗਰ ਖੇਤਰ ਜੋ 8-10 ਇਲਾਕੇ ਹੈ, ਮਾਣ ਦੀ ਗੱਲ ਹੈ ਵੀ ਇੱਕ ਗਰੀਬ ਘਰ ਦਾ ਬੱਚਾ ਇਸ ਮੁਕਾਮ ਤੇ ਪੁੱਜਿਆ ਹੋਵੇ, ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਪਿੰਡ ਚੀਕਣਾ ਅਮਨ ਜੀ, ਇਹ ਉਹਨਾਂ ਦੇ ਦਾਦੀ ਜੀ ਔਰ ਮਾਤਾ ਜੀ ਔਰ ਪਿਤਾ ਜੀ ਸਤਿਗੁਰੂ ਵਧਾਈ ਦੇ ਪਾਤਰ। ਧੰਨ ਉਹ ਕੋਖ, ਧੰਨ ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ। ਸੰਗਤ ਜੀ, ਕਰੋ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।